ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਾਡੇ AKALNOOR BOUTIQUE channel ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ hand painted, foil painted suit ਲੈ ਕੇ ਆਏ ਹਾਂ। ਥੋੜੇ ਜਿਹੇ ਸੂਟਾਂ 'ਚ ਆਪਾਂ ਹੈਂਡ ਵਰਕ ਟਿਚਿੰਗ ਵੀ ਦਿੱਤੀ ਹੈ। ਆਪਣਾ ਪਹਿਲਾ ਸੂਟ ਹੈ ਜੀ ਬਲੈਕ ਕਲਰ ਦਾ। ਇਹ ਪੰਜ ਮੀਟਰ ਰਨਿੰਗ ਸੂਟ ਰਹੂਗਾ ਔਰ ਇਹਦੇ ਵਿੱਚ ਆਪਾਂ foil paint ਤੇ hand paint ਦਾ ਕੰਮ ਕੀਤਾ ਹੈ। ਇਸ ਤਰ੍ਹਾਂ ਇਹ ਫੈਬਰਿਕ ਹੈਗਾ ਆ, ਜਾਰਜਟ ਦੀ ਫੀਲ ਆਉਂਦੀ ਹੈ ਇਹਦੇ 'ਚ, ਵਿਸਕੋਸ ਜਾਰਜਟ ਦੀ। ਔਰ ਇਹ ਵਾਲਾ ਹੈਗਾ ਆ ਬਰਬਰੀ ਮਸਲੀਨ ਫੈਬਰਿਕ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਔਰ ਇਹ ਵਾਲਾ ਪੌਂਚੇ ਤੇ ਵਰਕ ਰਹੇਗਾ। ਇਹਦੇ ਨਾਲ ਦੁਪੱਟਾ ਹੈ ਜੀ ਟੈਬੀ ਸਿਲਕ ਦਾ, double dye dupatta with foil paint. ਬਹੁਤ ਅੱਛੀ ਲੁੱਕ ਹੈ ਜੀ ਸੂਟ ਦੀ। ਇਹ ਵਾਲਾ ਸੂਟ ਅਮਰੀਕਾ ਦੇ ਕਸਟਮਰ ਹੈਗੇ ਆ, ਦਰਾਣੀ ਜਠਾਣੀ ਕਨਸੈਪਟ ਆ। ਦੋ ਸੂਟ ਰੈਡੀ ਕਰਵਾਏ ਆ ਉਹਨਾਂ ਨੇ। ਇਹ ਆਰਡਰ ਤੇ ਸੂਟ ਬਣਾਇਆ ਆ। ਸੇਮ ਕਲਰ, ਸੇਮ ਡਿਜ਼ਾਈਨ ਦੇ ਦੋਨਾਂ ਨੇ ਸੂਟ ਬਣਵਾਏ ਆ। ਤੁਹਾਨੂੰ ਪਸੰਦ ਹੈ ਤਾਂ ਤੁਸੀਂ ਵੀ ਜ਼ਰੂਰ ਸਕਰੀਨਸ਼ਾਟ ਕਰਕੇ ਇਹਦਾ ਆਰਡਰ ਬੁੱਕ ਕਰਵਾ ਸਕਦੇ ਹੋ, ਬਣਵਾ ਸਕਦੇ ਹੋ, ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਆ ਸਾਡਾ ਜੀ ਪੈਰਟ ਕਲਰ ਦਾ, ਬ੍ਰਾਈਟ ਪੈਰਟ ਕਲਰ ਦਾ ਸੂਟ ਆ। ਇਹ ਵੀ ਪੰਜ ਮੀਟਰ ਆਲ ਓਵਰ ਸੂਟ ਆ। ਇਹਦੇ ਵਿੱਚ ਆਪਾਂ ਨੋਟ ਵਰਕ ਵੀ ਕੀਤਾ ਹੈ। ਇੰਸਟਾਗ੍ਰਾਮ ਦਾ ਬਹੁਤ ਵਾਇਰਲ ਸੂਟ ਰਿਹਾ ਆ। ਇਸੇ ਕਲਰ 'ਚ ਬਹੁਤ ਸੂਟ ਬਣੇ ਆ, ਸਸਤੇ ਮਹਿੰਗੇ ਹਰ ਤਰ੍ਹਾਂ ਦੇ। ਉਹਦੇ 'ਚ ਮਸ਼ੀਨੀ ਵਰਕ ਆ, ਇਹਦੇ 'ਚ ਆਪਾਂ ਨੋਟ ਵਰਕ ਕੀਤਾ ਆ, ਨਾਲ ਡੋਟਸ ਲਗਾਏ ਆ block paint ਦੇ। ਸਟੱਫ ਰਹੂਗਾ ਜੀ ਇਹ ਖਾਦੀ ਸਿਲਕ, ਬਹੁਤ ਸੌਫਟ ਕੱਪੜਾ ਆ। ਇੱਕ ਖਾਦੀ ਹਾਰਡ ਹੁੰਦੀ ਆ, ਬਟ ਇਹ ਸਿਲਕ ਦੀ ਫੀਲ ਵਾਲਾ ਕੱਪੜਾ ਆ। ਕਾਟਨ ਵੀ ਆ, ਦੋਨੋਂ ਮੌਸਮਾਂ 'ਚ ਪੈ ਸਕਦਾ ਆ ਕੱਪੜਾ, ਵਿੰਟਰ ਸੀਜ਼ਨ ਦੋਨਾਂ 'ਚ। ਇਹ ਸਲੀਵਸ ਰਹਿਣਗੀਆਂ ਇਹਦੀਆਂ।
ਔਰ ਇਹ ਵਾਲਾ ਹੈ ਜੀ ਵਿਸਕੋਸ ਔਰਗੈਂਜਾ ਦਾ ਦੁਪੱਟਾ, ਡਬਲ ਡਾਈ ਦੁਪੱਟਾ ਆ। ਸੈਂਟਰ 'ਚ ਇਹਦੇ ਆਪਾਂ ਹੈਂਡ ਪੇਂਟ ਕੀਤਾ ਆ, ਨਾਲ ਇਹ ਵਾਲੀ ਲਾਈਨ not work ਦੀ ਆਊਗੀ। ਇਸ ਤਰ੍ਹਾਂ ਦੀ ਲੁੱਕ ਆਏਗੀ ਦੁਪੱਟੇ ਦੀ। ਇਹ ਸੂਟ ਹੈਗਾ ਰੈਡੀ ਟੂ ਡਿਸਪੈਚ। ਤੁਸੀਂ ਇਹਨੂੰ ਰੈਡੀ ਹੈ ਜੀ ਜਾਣ ਵਾਸਤੇ, ਤੁਸੀਂ ਇਹਨੂੰ ਬੁੱਕ ਕਰਵਾ ਕੇ, ਆਰਡਰ ਬੁੱਕ ਕਰਵਾ ਕੇ ਬਾਏ ਕਰ ਸਕਦੇ ਹੋ। ਨੈਕਸਟ ਸੂਟ ਹੈ ਜੀ ਆਪਣਾ ਔਰਗੈਂਜਾ ਦਾ, ਵਿਸਕੋਸ ਔਰਗੈਂਜਾ ਦਾ ਸਟੱਫ ਆ, ਕਲੀਆਂ ਵਾਲਾ ਵਿਦ ਚੌਕਸ ਸੂਟ ਆ ਇਹ ਵਾਲਾ। ਇਹ ਫਰੰਟ ਬੈਕ ਦੋਨੋਂ ਸਾਈਡ ਦਾ ਘੇਰਾ ਆਪਾਂ ਬਣਾਇਆ ਹੈ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਆ। ਅਗਰ ਤੁਸੀਂ ਪੂਰਾ ਸੂਟ ਰੈਡੀ ਕਰਵਾਉਣਾ, ਸੈਮੀ ਸਟਿਚ, ਫੁੱਲ ਸਟਿਚ, ਸਾਰੇ ਤਰ੍ਹਾਂ ਦੇ ਆਪਣੇ ਕੋਲ ਅਵੇਲੇਬਲ ਹੈ। ਇਹ ਵਾਲੀ ਇਹਦੀ ਬਾਟਮ ਆਏਗੀ। ਥ੍ਰੀ ਡਾਈ ਦੁਪੱਟਾ ਆ ਵਿਸਕੋਸ ਔਰਗੈਂਜਾ ਦਾ। ਇਹ ਔਰਗੈਂਜਾ ਜੀ ਸੌਫਟ ਵਿਸਕੋਸ ਵਾਂਗੂ ਆ, ਹਾਰਡ ਨਹੀਂ ਹੈ। ਆ ਦੇਖੋ ਜੀ ਕਿੰਨੀ ਅੱਛੀ ਲੁੱਕ ਹੈ ਦੁਪੱਟੇ ਦੀ। ਇਹ ਵੀ ਤੁਸੀਂ ਆਰਡਰ ਤੇ ਬਣਵਾ ਸਕਦੇ ਹੋ, ਕਸਟਮਰ ਦਾ ਸੂਟ ਹੈ, ਇਹ ਵੀ ਅਮਰੀਕਾ ਜਾਣਾ ਹੈ। ਸਾਡਾ ਐਡਰੈਸ ਹੈ ਜੀ ਲੋਹੀਆਂ ਖਾਸ, ਜਲੰਧਰ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੋ, welcome ਹੈ। ਬੁਕਿੰਗ ਤੇ ਆਰਡਰ ਸੂਟ ਬਣਵਾਉਣੇ ਹੈ, ਉਹ ਵੀ ਤੁਸੀਂ ਬਣਵਾ ਸਕਦੇ ਹੋ। ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਅੱਗੇ ਦੇ ਅੱਗੇ ਸ਼ੇਅਰ ਕਰੋ। ਅੱਗੇ ਅਸੀਂ ਤੁਹਾਡੇ ਲਈ ਆਫਰਸ ਵੀ ਲੈ ਕੇ ਆਵਾਂਗੇ। ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ, ਲਾਈਕ ਕਰਨਗੇ, ਸਬਸਕ੍ਰਾਈਬ ਕਰਨਗੇ, ਉਹਨਾਂ ਵਾਸਤੇ ਅਸੀਂ ਆਫਰਸ ਵੀ ਲੈ ਕੇ ਆਵਾਂਗੇ। ਸਟਾਰਟਿੰਗ ਹੈ, ਸਾਡਾ ਹੌਸਲਾ ਵਧਾਓ ਜੀ, ਅਸੀਂ ਵੱਧ ਤੋਂ ਵੱਧ ਸੋਹਣੇ ਤੋਂ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਈਏ। Thank you ਜੀ, ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਵੇਖਣ ਵਾਸਤੇ।